ਲੋਕਾਂ ਦੇ ਵਿੱਚੋਂ ਕਿੰਨੇ ਹੀ ਲੱਖਾਂ ਲੋਕ ਬੇਰੁਜ਼ਗਾਰ ਨੇ। ਕੀ ਬੇਰੁਜ਼ਗਾਰੀ ਇਸ ਢੰਗ ਨਾਲ ਖਤਮ ਹੋ ਜਾਊਗੀ? ਇੱਕ ਤੁਹਾਡੇ ਲਈ ਜਾਣਕਾਰੀ ਕਿ ਜਿਹੜਾ ਪੰਜਾਹ ਬਵੰਜਾ ਹਜ਼ਾਰ ਬੋਲਦੇ ਨੇ, ਇਸ ਦੇ ਵਿੱਚ ਉਹ ਗਿਣਤੀ ਵੀ ਸ਼ਾਮਲ ਕਰਦੇ ਨੇ ਕਿ ਜਦੋਂ ਕੋਈ ਮੁਲਾਜ਼ਮ ਦੀ ਡੈਥ ਹੋ ਜਾਂਦੀ ਆ, ਡੈਥ ਹੋ ਜਾਂਦੀ ਆ, ਉਸ ਤੋਂ ਬਾਅਦ ਤਰਸ ਆਧਾਰਿਤ ਨੌਕਰੀ ਮਿਲਦੀ ਆ। ਦੇਖੋ ਕਿੰਨੇ ਗਿਰੇ ਹੋਏ ਨੇ। ਤਰਸ ਆਧਾਰਿਤ ਨੌਕਰੀ ਮਿਲਦੀ ਆ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ, ਪੰਜ ਪੰਜ ਮਹੀਨੇ। ਉਹ ਸਾਰੀਆਂ ਜਿੰਨੀਆਂ ਨੌਕਰੀਆਂ ਨੇ ਉਹ ਇਕੱਠੀਆਂ ਕਰਦੇ ਨੇ। ਜਦੋਂ ਉਹ ਕੋਈ ਪੰਜ ਸੱਤ ਸੌ ਦੀ ਗਿਣਤੀ ਦੇ ਵਿੱਚ ਹੋ ਜਾਂਦੀ ਆ, ਫੇਰ ਜਦੋਂ ਆਹ ਨਿਯੁਕਤੀ ਪੱਤਰ ਦੇਣੇ ਹੁੰਦੇ ਨੇ, ਵਿੱਚ ਉਹਨਾਂ ਨੂੰ ਵੀ ਨਿਯੁਕਤੀ ਪੱਤਰ ਦਿੰਦੇ ਨੇ, ਜਿਨ੍ਹਾਂ ਨੂੰ ਨਿਯੁਕਤੀ ਪੱਤਰ ਉਦੋਂ ਹੀ ਮਿਲ ਜਾਣੇ ਚਾਹੀਦੇ ਨੇ ਜਦੋਂ ਅਗਲੇ ਦੇ ਘਰ ਦਾ ਜੀ ਤੁਰਦਾ। ਸਾਡੇ ਤਾਂ ਆਮ ਕਹਾਵਤ ਬਣੀ ਹੋਈ ਹੈ, ਜਦੋਂ ਉਹਨਾਂ ਨੂੰ ਪੁੱਛਦੇ ਆ ਕਿ ਕਦੋਂ ਨੌਕਰੀ ਮਿਲ, ਸਿਆਸਤ ਕਰਨ ਵਾਲੇ ਲੋਕ ਸੱਤਾ ਦੇ ਵਿੱਚ ਜਦੋਂ ਹੋਣ ਤਾਂ ਪੰਜਾਬੀਆਂ ਦੇ ਕੋਲ ਲੜਨ ਤੋਂ ਬਿਨਾਂ ਹੋਰ ਕੋਈ ਨਹੀਂ ਚਾਹੇਗਾ। ਤੁਸੀਂ ਲੜ ਰਹੇ ਹੋ, ਪੰਜਾਬ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਅਧਿਆਪਕ ਤੁਹਾਡੇ ਨਾਲ ਨੇ, ਤੁਹਾਡੇ ਨਾਲ ਨੇ। ਜਿਹੜੇ ਆ ਦੋ ਸਾਲ ਰਹਿ ਗਏ, ਜਿੰਨਾ ਲੜੋਗੇ, ਫੰਡ ਦੀ ਲੋੜ ਹੈ, ਸਕੂਲਾਂ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਨੇ, ਜਿੰਨਾ ਫੰਡ ਚਾਹੀਦਾ ਓਨਾ ਇਕੱਠਾ ਕਰਵਾ ਕੇ ਦਵਾਂਗੇ ਤੁਹਾਨੂੰ।
ਲੋਕ ਏਕਤਾ ਜਿੰਦਾਬਾਦ,
ਜ਼ਿੰਦਾਬਾਦ, ਜਿੰਦਾਬਾਦ।
ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤੇ ਜਦੋਂ ਮੈਚ ਤੁਸੀਂ ਉੱਥੇ ਲੈ ਆਏ, ਕਿਉਂਕਿ ਸਾਨੂੰ ਲੱਗਦਾ ਵੀ ਤੁਹਾਡਾ ਹੁਣ ਮੈਚ ਦਾ ਰੁਖ ਉਧਰ ਆ ਕਿ ਜਿਹੜਾ ਆਰ ਪਾਰ ਵੱਲ ਵਧੂਗਾ।
ਕਿਹੜੀ ਮੰਗ?
ਪ੍ਰੈਸ਼ਰ ਕੁੱਕਰ ਹੁੰਦਾ ਨਾ, ਪ੍ਰੈਸ਼ਰ ਕੁੱਕਰ ਦੇ ਵਿੱਚ ਜਿਵੇਂ ਜਿਵੇਂ ਪ੍ਰੈਸ਼ਰ ਵੱਧਦਾ, ਉਹ ਅਖੀਰ ਦੇ ਵਿੱਚ ਫਿਰ ਉਹ ਪ੍ਰੈਸ਼ਰ ਆ ਜਿਹੜਾ ਉਹ ਬਾਹਰ ਨਿਕਲਦਾ ਹੁੰਦਾ।
ਅਸੀਂ ਦੋ ਤਰੀਕ ਨੂੰ ਧਰਨਾ ਦਿੱਤਾ ਸੀਗਾ। ਸਾਨੂੰ ਪੰਜ ਤਰੀਕ ਦੀ ਮੀਟਿੰਗ ਮਿਲੀ, ਫਿਰ ਸਾਨੂੰ ਸੱਤ ਨੂੰ ਦਿੱਤੀ ਗਈ, ਫਿਰ ਸਤਾਰਾਂ ਤਰੀਕ ਨੂੰ ਦਿੱਤੀ ਗਈ। ਸਰਕਾਰ ਮੀਟਿੰਗ ਕਰਨੀ ਹੈ ਜੀ। ਤਿੰਨ ਸਾਲ ਤੋਂ ਉੱਤੇ ਹੋ ਗਏ ਬਾਈ ਜੀ, ਨਾ ਕੋਈ ਮਾਸਟਰ ਕੇਡਰ ਦੀ ਭਰਤੀ ਤੇ ਨਾ ਕੋਈ ਲੈਕਚਰਰ ਦੀ ਇਹ ਵੱਡੇ ਵੱਡੇ ਦਾਅਵੇ ਕਰਦੇ ਰਹੇ।
ਤਾਂ ਤਿੰਨ ਸਾਲ ਦੇ ਵਿੱਚ ਕਿਉਂਕਿ ਨੌਕਰੀ ਨਹੀਂ ਕੋਈ ਦਿੱਤੀ, ਤਿੰਨ ਸਾਲ ਦੇ ਵਿੱਚ ਡਾਂਗ ਫੇਰੀ ਆ, ਧਰਨੇ ਚੁਕਵਾਏ ਨੇ, ਜੇਲ੍ਹਾਂ ਦੇ ਵਿੱਚ ਥੁੰਨਿਆ, ਤਾਂ ਇਹ ਪ੍ਰੈਸ਼ਰ ਆ ਜਿਹੜਾ ਇਹ ਬਾਹਰ ਨਿਕਲਣਾ ਲੋਕਾਂ ਦਾ ਧਰਨਿਆਂ ਦੇ ਰੂਪ ਦੇ ਵਿੱਚ।
ਇਹ ਕੋਈ ਸਕੂਲ ਐਮ ਈ ਐਸ ਸਕੂਲ ਤੇ, ਸਕੂਲ ਆਫ ਹੈਪੀਨੈਸ ਸਕੂਲ ਤੇ। ਬਾਈ ਟੀਚਰਾਂ ਦੀ ਕੋਈ ਭਰਤੀ ਨਹੀਂ ਕੀਤੀ ਹੈਗੀ।
ਤਾਂ ਫਿਰ ਜਦੋਂ ਆਰ ਪਾਰ ਦੀ ਗੱਲ ਹੋਊਗੀ, ਤੁਸੀਂ ਇਕੱਲੇ ਨਹੀਂ ਹੋਵੋਗੇ।
ਬਾਈ ਇਹ ਮਾੜੀ ਸਰਕਾਰ ਹੈ, ਕਦੇ ਜਵਾਨ ਕੁੱਟਿਆ ਜਾਂਦਾ ਹੈ, ਕਦੇ ਕੋਈ ਟੀਚਰ ਕੁੱਟਿਆ ਜਾਂਦਾ ਹੈ, ਕਦੇ ਬੇਰੁਜ਼ਗਾਰ।
ਡੈਮੋਕ੍ਰੈਟਿਕ ਟੀਚਰਸ ਫਰੰਟ ਤੇ ਪੰਜਾਬ ਦੀਆਂ ਸੰਘਰਸ਼ੀ ਜਥੇਬੰਦੀਆਂ ਉਹ ਤੁਹਾਡੇ ਨਾਲ ਹੋਣਗੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਹੜੀ ਮੰਗ ਨੂੰ ਲੈ ਕੇ ਅੱਜ ਬੈਠੇ ਹੋ?
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ।
ਮੀਟਿੰਗ ਨੂੰ?
ਕੋਈ ਮੀਟਿੰਗ ਦੀ ਮੰਗ, ਮੁੱਖ ਮੰਤਰੀ ਦੀ ਮੰਗ
ਹਾਂ, ਬਹੁਤ ਬਹੁਤ ਧੰਨਵਾਦ।
ਦੀ ਛੋਟ ਦੇ ਕੇ।